ਅਸੀਂ ਵੱਡੇ ਪੱਧਰ ਤੇ inter school competition, seminar, workshop, expert lecture, ਹੋਰ ਇਹੋ ਜਿਹੇ ਕੰਪੀਟੀਸ਼ਨ ਕਰਾ ਕੇ ਅੰਮ੍ਰਿਤਸਰ ਦੇ ਸਾਰੇ ਸਕੂਲਾਂ ਦੇ ਬੱਚਿਆਂ ਨੂੰ ਇਨਵੋਲਵ ਕਰ।
ਤੁਹਾਨੂੰ ਸ਼ਾਇਦ ਭਲੀ ਭਾਂਤ ਜਾਣਿਆ ਹੋਵੇਗਾ, ਅੰਮ੍ਰਿਤਸਰ ਦੇ ਵਿੱਚ ਇੱਕ ਸਟਰੀਟ ਆਫ ਵਿਡੋਜ਼ ਸੀ। ਉਸ ਗਲੀ ਦੇ ਵਿੱਚ ਕੋਈ ਇਨਸਾਨ ਰਹਿ ਹੀ ਨਹੀਂ ਸੀ ਗਿਆ, ਸਭ ਮਰ ਗਏ ਦਾਰੂ ਪੀ ਪੀ ਕੇ, ਨਸ਼ੇ ਕਰ ਕਰਕੇ। ਉਹਦੇ ਵਿੱਚ ਹੁਣ ਰਿਫਾਰਮ ਆਈ ਹੈ ਬਹੁਤ ਸਾਲਾਂ ਬਾਅਦ। ਉਹਨਾਂ ਦੇ ਬੱਚਿਆਂ ਨੂੰ ਸਕੂਲਾਂ 'ਚ ਭੇਜਿਆ ਗਿਆ, ਉਹਨਾਂ ਦੇ ਬੱਚਿਆਂ ਨੂੰ ਮੁਫਤ ਐਜੂਕੇਸ਼ਨ ਦਿੱਤੀ ਗਈ, ਉਹਨਾਂ ਦੀ ਹੈਲਪ ਕੀਤੀ ਗਈ।
ड्रग्स के रूप में दवाइयाँ जो ले रहे हैं, जो उनको चाहिए भी नहीं, मेडिसिन ले रहे हैं थ्रू इंजेक्शन, ब्रेड में लगा के, हम देखते ही हैं अपने।
ये नशा क्या होता है? नशा सिर्फ शराब से नहीं होता है। सिगरेट, शराब, ड्रग्स, ये जो केमिस्ट शॉप में कुछ दवाइयां मिलती हैं जिनको खाने से थोड़ा सा सिडेटिव असर होता है कि लगता है नींद आ रही है, सो रहे हैं।
ਸਾਡੀ ਜਿਹੜੀ ਲੋਕਲ ਕਮਿਸ਼ਨਰੇਟ ਪੁਲਿਸ ਦੀ ਵੀ ਇੱਕ ਡਰੱਗ ਹੈਲਪਲਾਈਨ ਨੰਬਰ ਹੈ, ਮੈਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਉਹਦੇ ਬਾਰੇ ਵੀ ਬੜਾ ਮਾਣ ਹੈ ਕਿ that means police the credibility ਅੱਛੀ ਹੈ। ਉਹਦੇ ਤੇ ਰੈਗੂਲਰਲੀ ਸਾਡੇ ਕੋਲ ਟਿਪਸ ਆ ਰਹੀਆਂ, ਉਹ ਤੇ ਐਕਸ਼ਨ ਹੋ ਰਹੇ ਨੇ।